ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਦਾਦੀ ਪੋਤੇ ਦੀ ਵੀਡੀਓ 'ਚ। ਤੇ ਮੈਨੂੰ ਬਹੁਤ ਮੈਸੇਜ ਆਉਂਦੇ ਨੇ ਤੇ ਕਮੈਂਟ ਆਉਂਦੇ ਨੇ ਵੀ ਤੁਸੀਂ, ਦਾਦੀ ਜੀ ਬਹੁਤ ਸੋਹਣੀਆਂ ਸਾਖੀਆਂ ਸੁਣਾਉਂਦੇ ਨੇ ਤੇ ਬਹੁਤ ਮਨ ਆ ਜਿਹੜਾ ਉਹ ਖੁਸ਼ ਹੁੰਦਾ ਕਮੈਂਟ ਪੜ੍ਹ ਕੇ ਤੇ ਤੁਹਾਡੇ ਇੰਨੇ ਸੋਹਣੇ ਸੋਹਣੇ ਮੈਸੇਜ ਪੜ੍ਹ ਕੇ। ਤੇ ਅੱਜ ਆਪਾਂ ਫੇਰ ਬੀਬੀ ਜੀ ਨਾਲ ਗੱਲਾਂ ਬਾਤਾਂ ਕਰਾਂਗੇ, ਨਾਲੇ ਹੀ ਸਾਖੀ ਸੁਣਾਂਗੇ। ਬੀਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਅੱਜ ਆਪਾਂ ਫਿਰ ਜੁੜੇ ਹਾਂ ਆਪਣੇ ਦੋਸਤਾਂ ਨਾਲ।
ਹਾਂ।
ਮੇਰੇ ਦੋਸਤ ਦੇਖ ਰਹੇ ਨੇ ਵੀਡੀਓ। ਤੇ ਅੱਜ ਆਪਾਂ ਤੁਹਾਡੇ ਤੋਂ ਸਾਖੀਆਂ ਸੁਣਾਂਗੇ। ਹਨਾ? ਤੇ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਜਿਵੇਂ ਅੱਜ ਕੱਲ੍ਹ ਹੜ੍ਹ ਨਹੀਂ ਆਏ ਹੋਏ, ਹਨਾ?
ਹਾਂ।
ਉੱਥੇ ਪੰਜਾਬੀ ਵੀਰ ਆਪਣੇ ਇੱਕ ਦੂਜੇ ਤੋਂ ਮੂਹਰੇ ਹੋ ਹੋ ਕੇ ਸੇਵਾ ਕਰ ਰਹੇ ਨੇ।
ਹਾਂ।
ਇਹ ਜਿਹੜਾ ਜਨੂੰਨ ਆ, ਇਹ ਜਜ਼ਬਾ ਆਉਂਦਾ ਕਿੱਥੋਂ ਆ?
ਇਹ ਆਪਾਂ ਨੂੰ ਜਜ਼ਬਾ ਗੁਰੂ ਨਾਨਕ ਦੇਵ ਮਹਾਰਾਜ ਨੇ ਸਿਖਾਇਆ। ਗੁਰੂ ਨਾਨਕ ਦੇਵ ਮਹਾਰਾਜ ਨੂੰ ਉਹਨਾਂ ਦੇ ਪਿਤਾ ਨੇ, ਮਹਿਤਾ ਕਾਲੂ ਨੇ 20 ਰੁਪਈਏ ਦਿੱਤੇ ਸੀਗੇ।
ਅੱਛਾ।
ਸੱਚਾ ਸੌਦਾ ਕਰਨ ਨੂੰ।
ਅੱਛਾ।
ਮਹਾਰਾਜ ਨੇ ਉਹ 20 ਰੁਪਈਆਂ ਦਾ, ਸਾਧੂ ਭੁੱਖੇ ਬੈਠੇ ਸੀਗੇ।
ਅੱਛਾ।
ਉਹਨਾਂ ਨੂੰ ਪ੍ਰਸ਼ਾਦਾ ਛਕਾਇਆ।
ਅੱਛਾ।
ਵੀ ਇਹਦੇ ਨਾਲੋਂ ਬੜਾ ਸੱਚਾ ਸੌਦਾ ਕੀ ਹੋਊਗਾ? ਉਹ ਮਹਾਰਾਜ ਨੇ ਹੁਣ ਗੁਰਸਿੱਖਾਂ ਨੂੰ, ਆਪਣੇ ਪੰਜਾਬੀਆਂ ਨੂੰ ਇਹ ਸਿਖਾਇਆ। ਉਹ ਸਿੱਧਾ ਮੁੱਕਦਾ ਨਹੀਂ ਹੁਣ ਤੱਕ।
ਕਹਿੰਦੇ ਹੁੰਦੇ ਆ ਵੀ ਗੁਰੂ ਨਾਨਕ ਦੇਵ ਜੀ ਦਾ 20 ਰੁਪਏ ਦਾ ਲੰਗਰ ਲਾਇਆ, ਅੱਜ ਤੱਕ ਚੱਲਦਾ।
ਹਾਂ। ਅੱਜ ਤੱਕ ਚੱਲਦਾ ਉਹ ਲੰਗਰ। ਤਾਂ ਸਿੱਖ ਇੱਕ ਦੂਏ ਤੋਂ ਮੂਹਰੇ ਜਾਂਦੇ ਨੇ, ਆਪਣਾ ਦਸਵੰਧ ਕੱਢਦੇ ਨੇ।
ਅੱਛਾ।
ਤੂੰ ਵੀ ਇਹ ਕੰਮ ਤੇ ਲੱਗ ਜਾਏਗਾ, ਆਪਣਾ ਦਸਵੰਧ ਕੱਢਿਆ ਕਰੀਂ ਪੁੱਤ।
ਠੀਕ ਹੈ ਜੀ।
ਲੋੜ ਜਿੰਨਾ ਰੱਖਿਆ ਆਪਣੇ ਕੋਲ, ਬਾਕੀ ਲੰਗਰ ਚਲਾਇਆ।
ਠੀਕ ਹੈ ਜੀ।
ਹਾਂ, ਜਿੱਥੇ ਲੰਗਰ ਚੱਲਦਾ, ਉੱਥੇ ਲੰਗਰ ਚਲਾਇਆ ਕਰੀਂ।
ਠੀਕ ਹੈ ਜੀ।
ਕਿਸੇ ਗਰੀਬ ਦੀ ਮਦਦ ਕਰਿਆ ਕਰੀਂ।
ਅੱਛਾ ਜੀ।
ਇਹ ਨਾ ਹੋਵੇ ਵੀ ਮੈਂ ਆਪਣੀ ਧਨ ਆਪਣੇ ਕੋਲੇ ਰੱਖੀ ਜਾਵਾਂ, ਕੋਲੇ ਧਰਤੀ 'ਚ ਦੱਬੀ ਜਾਵਾਂ।
ਠੀਕ ਹੈ ਜੀ।
ਅੱਗੇ ਬੁੜੇ ਸ਼ੂਮ ਹੁੰਦੇ ਸੀਗੇ।
ਕਿਵੇਂ ਸ਼ੂਮ ਮਤਲਬ?
ਬਹੁਤ ਵੀ ਜਾਣੀ ਪੈਸਾ ਖਰਚ ਕੇ ਰਾਜੀ ਨਹੀਂ ਸੀਗੇ।
ਕੰਜੂਸ।
ਕੰਜੂਸ ਹੁੰਦੇ ਸੀਗੇ।
ਅੱਛਾ।
ਉਹ ਪੈਸੇ ਜਦ ਇਕੱਠੇ ਕਰੀ ਜਾਂਦੇ ਤੀ, ਕਰੀ ਜਾਂਦੇ ਤੀ, ਫਿਰ ਉਹਨੂੰ ਧਰਤੀ 'ਚ ਦੱਬ ਦਿੰਦੇ ਸੀਗੇ।
ਪੈਸਿਆਂ ਨੂੰ? ਅੱਛਾ।
ਆਪਾਂ ਨੂੰ ਤਾਂ ਹੁਣ ਮਹਾਰਾਜ ਨੇ ਲੁਕੋ ਲੈਂਦੇ ਸੀਗੇ ਜਿਹੜੇ ਮਨਮੁਖ ਬੰਦੇ ਸੀਗੇ। ਜਿਹਨਾਂ ਨੂੰ ਕੋਈ ਸੋਝੀ ਨਹੀਂ ਸੀਗੀ ਗੁਰੂ ਘਰ ਦੀ। ਉਹ ਇੱਕਣ ਕਰਦੇ ਹੁੰਦੇ ਸੀਗੇ।
ਅੱਛਾ।
ਹਾਂ, ਕਿਸੇ ਸਾਧੂ ਨੂੰ ਭੁੱਖਾ ਨਾ ਤੋਰੇ।
ਠੀਕ ਹੈ ਜੀ।
ਸਾਧੂਆਂ ਦੀ ਸੇਵਾ ਕਰੇ ਰੱਜ ਰੱਜ।
ਠੀਕ ਹੈ ਜੀ।
ਸੰਗਤਾਂ ਦੇ ਜੋੜੇ ਝਾੜੇ ਘਰ ਆਈਆਂ ਦੇ।
ਠੀਕ ਹੈ ਜੀ।
ਸਤਿਕਾਰ ਕਰੇ ਸੰਗਤਾਂ ਦਾ, ਸਾਧੂਆਂ ਦਾ ਸੇਵਾ ਕਰੇ, ਸੰਗਤ ਨਾ ਛੱਡੇ।
ਠੀਕ ਹੈ ਜੀ।
ਅੱਛਾ, ਜਿੱਕਣ ਮਹਾਰਾਜ ਕਹਿੰਦੇ ਨੇ, ਜੇ ਸੰਗਤ ਛੁੱਟ ਗਈ, ਸਭ ਕੁਝ ਛੁੱਟ ਗਿਆ।
ਅੱਛਾ।
ਹਾਂ।
ਸੰਗਤ ਤੇ ਸਾਰਾ ਕੁਛ ਆ।
ਸੰਗਤ ਸਭ ਕੁਛ ਆ। ਇਹ ਬਿਧੀ ਚੰਦ ਨੇ ਵੀ ਮੰਗਿਆ ਸੀਗਾ।
ਕੀ?
ਮਹਾਰਾਜ ਖੁਸ਼ ਹੋ ਗਏ ਤੀ ਬਿਧੀ ਚੰਦ ਤੇ। ਕਹਿੰਦੇ, ਭਾਈ ਬਿਧੀ ਚੰਦ ਜੇ ਘੋੜੇ ਲੈ ਕੇ ਆਇਆ, ਵੀ ਦੱਸ ਕੀ ਮੰਗਣਾ ਤੈਂ?
ਅੱਛਾ।
ਕਹਿੰਦਾ, ਮਹਾਰਾਜ, ਮੈਨੂੰ ਸਾਧੂ ਦਾ ਸੰਗ, ਨਾਮ ਦਾ ਰੰਗ, ਨਿਸਚਾ ਭੰਗ ਬਖਸ਼ੋ।
ਵਾਹਿਗੁਰੂ।
ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਅੱਛਾ।
ਹਾਂ, ਸਾਧੂ ਤਾਰ ਦਿੰਦੇ ਨੇ, ਉਹ ਨਿਰੰਕਾਰ ਦਾ ਰੂਪ ਹੁੰਦੇ ਨੇ ਮਹਾਰਾਜ ਦਾ।
ਹਾਂ।
ਹਾਂ, ਉਹਨਾਂ ਦੀ ਫਿਰ ਜਿਹੜੀ ਕਮਾਈ ਹੁੰਦੀ ਹੈ, ਸਫਲੀ ਹੋ ਜਾਂਦੀ ਹੈ ਗੁਰਸਿੱਖਾਂ ਦੀ।
ਠੀਕ ਹੈ ਜੀ।
ਇੱਕ ਛੂੰ ਸੀਗਾ, ਜਾਣੀ ਕੰਜੂਸ ਬੰਦਾ।
ਹਾਂ ਜੀ।
ਉਹ ਭਾਈ ਪੈਸਾ ਦੱਬ ਦੱਬ ਕੇ ਰੱਖਿਆ ਕਰੇ, ਘੜੇ 'ਚ ਪਾ ਲਿਆ ਕਰੇ, ਦੱਬ ਲਿਆ ਕਰੇ।
ਅੱਛਾ।
ਨਾ ਉਹਨੇ ਆਪ ਖਾ ਕੇ ਦੇਖਿਆ,
ਖਰਚਾ ਵੀ ਨਹੀਂ।
ਨਾ ਉਹਨੇ ਖਰਚਾ ਨਹੀਂ ਕਰਿਆ।
ਅੱਛਾ।
ਨਾ ਉਹਨੇ ਕੋਈ ਲੰਗਰ ਚਲਾਇਆ, ਨਾ ਕਿਸੇ ਗਰੀਬ ਨੂੰ ਦਿੱਤਾ। ਜਦ ਉਹਨੇ ਸਾਰੇ ਪੈਸੇ ਦੱਬ ਲਏ।
ਅੱਛਾ।
ਫੇਰ ਉਹ ਦਿਨ ਸਵਾਸ ਪੂਰੇ ਹੋ ਗਏ, ਜਮ ਆ ਗਏ ਉਹਨੂੰ ਲੈਣ।
ਜਮ ਆ ਗਏ। ਅੱਛਾ।
ਧਰਮਰਾਜ ਨੇ ਭੇਜ ਤੇ ਵੀ ਫਲਾਨੇ ਬੰਦੇ ਨੂੰ ਲਿਆਓ। ਜਦ ਆਏ ਉਹਦੇ ਕੋਲ, ਕਹਿੰਦੇ, ਚੱਲ ਵੀ ਉੱਠ, ਉਹ ਖੜਾ। ਕਹਿੰਦਾ, ਮੈਂ ਤਾਂ ਜਾਣਾ ਨਹੀਂ। ਕਹਿੰਦਾ, ਮੇਰਾ ਤਾਂ ਇੰਨਾ ਧਨ ਪਿਆ, ਮੈਂ ਤਾਂ ਉਹ ਵਰਤਿਆ ਨਹੀਂ ਹਜੇ, ਮੈਂ ਵਰਤਣਾ।
ਅੱਛਾ।
ਕਹਿੰਦੇ, ਪਿਆ ਹੋਵੇ ਤੇਰਾ ਧਨ ਧੁਨ, ਸਾਨੂੰ ਕੋਈ ਧਨ ਤੱਕ ਨਹੀਂ ਹੈਗਾ।
ਅੱਛਾ।
ਫੇਰ ਹਾਂ।
ਜਮ ਕਹਿੰਦੇ?
ਕਹਿੰਦਾ, ਚੱਲ ਅੱਧਾ ਧਨ ਲੈ ਲਓ ਮੇਰੇ ਤੋਂ।
ਅੱਛਾ।
ਕਹਿੰਦਾ, ਨਾ, ਸਾਨੂੰ ਕੋਈ ਧਨ ਤੱਕ ਮਤਲਬ ਨਹੀਂ ਹੈਗਾ, ਅਸੀਂ ਤਾਂ ਤੈਨੂੰ ਲੈਣ ਆਏ ਆਂ, ਚੱਲ ਤੁਰ। ਉਹ ਕਹਿੰਦਾ, ਨਹੀਂ, ਮੈਂ ਇੱਕਣ ਨਾ ਲੈ ਕੇ ਜਾਓ ਮੈਨੂੰ। ਉਹਨਾਂ ਨੇ ਦੋ ਮਾਰੇ ਥੱਪੜ।
ਅੱਛਾ।
ਉਹਦੇ। ਕਹਿੰਦਾ, ਉੱਠਦਾ ਕਿ ਨਹੀਂ ਤੂੰ? ਕਹਿੰਦਾ, ਚੱਲ ਸਾਰਾ ਹੀ ਧਨ ਲੈ ਲਓ। ਕਹਿੰਦਾ, ਨਾ, ਅਸੀਂ ਨਹੀਂ ਲੈਣਾ ਹੈਗਾ।
ਹਾਂ।
ਫੇਰ ਭਾਈ ਕਹਿੰਦਾ ਵੀ ਚੱਲ ਅਸੀਂ ਤਾਂ ਨੀ ਧਨ ਲੈਣਾ। ਫੇਰ ਉਹ ਕਹਿੰਦਾ, ਚੱਲ ਵੀ ਮੈਨੂੰ 2 ਮਿੰਟ ਦੇ ਦਿਓ, ਮੈਂ ਲਕਸ਼ਮੀ ਦੀ ਪੂਜਾ ਕਰ ਲਵਾਂ, ਲਕਸ਼ਮੀ ਨੂੰ ਪੁੱਛ ਲਵਾਂ, ਮੈਂ ਉਹਦੀ ਸੇਵਾ ਕਰਦਾ ਸੀਗਾ।
ਅੱਛਾ।
ਸੰਭਾਲ ਪੂਜਾ ਕਰਦਾ ਸੀ, ਉਹਨੂੰ ਸਾਂਭ ਸਾਂਭ ਰੱਖਦਾ ਸੀ।
ਹਾਂ, ਹਾਂ।
ਕਹਿੰਦਾ, ਲਕਸ਼ਮੀ ਮਾਤਾ, ਪ੍ਰਗਟ ਹੋ ਕੇ ਮੈਨੂੰ ਦੱਸ, ਮੇਰੀ ਰੱਖਿਆ ਕਰ।
ਹਾਂ ਹਾਂ।
ਲక్ష్ਮੀ ਪ੍ਰਗਟ ਹੋ ਗਈ।
ਅੱਛਾ।
ਲక్ష్ਮੀ ਕਹਿੰਦੀ, ਦੋ ਮਾਰੋ ਮੇਰੇ ਨਾਂ ਦੇ ਥੱਪੜ ਇਹਦੇ। ਕਹਿੰਦਾ, ਇਹ ਕਾਹਤੇ?
ਅੱਛਾ।
ਕਹਿੰਦਾ, ਲక్ష్ਮੀ ਮੈਂ ਤਾਂ ਤੈਨੂੰ ਇੰਨਾ ਪੂਜਾ ਕਰਦਾ ਸੀ।
ਹੂੰ ਹੂੰ।
ਕਹਿੰਦੀ, ਪੂਜਾ ਕਿੱਥੇ ਕਰਦਾ ਸੀ, ਤੂੰ ਤਾਂ ਮੈਨੂੰ ਧਰਤੀ 'ਚ ਦੱਬ ਦੱਬ ਰੱਖਦਾ ਸੀ। ਤੈਂ ਕਿਤੇ ਸੇਵਾ ਤੇ ਨਹੀਂ ਲਾਈ, ਕਿਤੇ ਗਰੀਬ ਦੀ ਰੱਖਿਆ ਨਹੀਂ ਕਰੀ, ਗਰੀਬ ਤੇ ਤਰਸ ਨਹੀਂ ਕਰਿਆ, ਤੂੰ ਮੈਨੂੰ ਇਕੱਠੀ ਕਰ ਕਰਕੇ ਧਰਤੀ 'ਚ ਦੱਬੀ ਗਿਆ, ਮੈਂ ਤਾਂ ਔਖੀ ਹੋ ਗਈ।
ਹੂੰ। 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 ਅੱਛਾ।
ਇਹ ਹੁਣ ਲੈ ਜਾਓ ਜਮਾਂ ਨੂੰ, ਕਹਿੰਦੀ ਇਹਨੂੰ ਧਰਮ ਰਾਜੇ ਕੋਲੇ ਖਿੱਚ ਕੇ।
ਅੱਛਾ। ਹੂੰ।
ਉਹਨਾਂ ਨੇ ਫੜੇ ਉਹਦੇ ਕੇਸ ਪਟਕ ਕੇ ਲੈ ਗਏ ਝਟਕਾ ਮਾਰ ਕੇ।
ਅੱਛਾ। ਲੈ ਗਈ ਚੱਕ ਕੇ।
ਚੱਲ ਗਿਆ ਫਿਰ ਮਰ ਗਿਆ, ਰਹਿ ਗਈ ਉਹਦੀ ਮਾਇਆ ਦੱਬੀ ਦੁੱਬੀ ਵਿੱਚ ਹੀ। ਇੱਕਣ ਨਹੀਂ ਕਰਨਾ ਹੈਗਾ, Daswand ਦੇਣਾ ਗੁਰੂ ਦਾ, Daswand ਸਫਲ ਵੀ ਹੋਣੀ ਚਾਹੀਦੀ ਆ।
Daswand ਦੇਣਾ, ਮਾਇਆ ਸਫਲ ਹੋਣੀ ਚਾਹੀਦੀ ਹੈ।
ਇਹ ਨਾ ਹੋਵੇ ਵੀ ਆਪਾਂ ਬੈਂਕਾਂ ਭਰ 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 ਰੱਖੀ ਜਾਈਏ, ਨਾ, ਆਪਣੇ ਲੋੜ ਜੋਗੀ ਰੱਖੋ ਵੀ ਤੇ Daswand ਮਹਾਰਾਜ ਦਾ ਜ਼ਰੂਰ ਦਵੋ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਬੀਬੀ, ਇਹ ਤਾਂ ਤੁਸੀਂ ਮੈਨੂੰ ਬਹੁਤ ਵਧੀਆ ਸਿੱਖਿਆ ਦਿੱਤੀ ਆ।
ਫਿਰ ਤਾਂ ਹੀ ਇਹ ਸੰਗਤ ਚੋਂ ਮਿਲਦੀਆਂ ਨੇ ਪੁੱਤ ਗੱਲਾਂ, ਸਿੱਖਿਆ ਸੰਗਤ ਚੋਂ।
ਸੋ ਦੋਸਤੋ, ਆਪਾਂ ਨੂੰ ਸਾਰਿਆਂ ਨੂੰ ਇਹ ਆਪਣੀ ਕਮਾਈ ਚੋਂ 10ਵਾਂ ਹਿੱਸਾ ਸੇਵਾ ਲਈ, Daswand ਲਈ, ਗਰੀਬਾਂ ਦੀ ਮਦਦ ਕਰਨ ਲਈ ਤੇ ਸੇਵਾ ਵਿੱਚ ਲਾਉਣਾ ਚਾਹੀਦਾ। ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਸਾਖੀਆਂ ਸੁਣਨ 'ਚ ਵਧੀਆ ਲੱਗਦੀਆਂ ਹੋਣਗੀਆਂ। ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੀ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜੇ ਤੁਸੀਂ ਮੇਰਾ ਚੈਨਲ Pritpal Singh Jhajj ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।